ਜੰਗਲੀ ਜਾਨਵਰ ਨਾਲ motorcycle ਟਕਰਾਉਣ ਕਾਰਨ ਇੱਕ ਵਿਅਕਤੀ ਹੋਇਆ ਗੰਭੀਰ ਜ਼ਖਮੀ, ਮੁੱਢਲੇ ਇਲਾਜ ਤੋਂ ਬਾਅਦ ਚੰਡੀਗੜ੍ਹ ਲਈ ਕੀਤਾ ਗਿਆ ਰੈਫਰ। ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਬੀਤੀ ਦੇਰ ਸ਼ਾਮ ਨੰਗਲ ਤੋਂ ਮੋਜੋਵਾਲ ਸੜਕ ਉੱਤੇ ਜੰਗਲੀ ਜਾਨਵਰ ਦੇ ਨਾਲ ਇੱਕ motorcycle ਟਕਰਾਉਣ ਕਾਰਨ ਸੜਕ ਹਾਦਸਾ ਵਾਪਰ ਗਿਆ, ਜਿਸ ਨਾਲ ਇੱਕ motorcycle ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮੌਕੇ ਤੇ ਮੌਜੂਦ ਸਥਾਨਕ ਵਾਸੀਆਂ ਵੱਲੋਂ ਜ਼ਖਮੀ ਹੋਏ ਵਿਅਕਤੀ ਨੂੰ ਸਿਵਲ ਹਸਪਤਾਲ ਨੰਗਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮੁੱਢਲਾ ਉਪਚਾਰ ਦਿੱਤਾ ਗਿਆ, ਪਰ ਉਸ ਦੇ ਸਿਰ ਵਿੱਚ ਗੰਭੀਰ ਸੱਟ ਹੋਣ ਦੇ ਚੱਲਦਿਆਂ ਉਸ ਨੂੰ ਮੁੱਢਲੇ ਉਪਚਾਰ ਤੋਂ ਬਾਅਦ ਇਲਾਜ ਦੇ ਲਈ ਚੰਡੀਗੜ੍ਹ ਰੈਫਰ ਕੀਤਾ ਗਿਆ। ਹਾਦਸੇ ਦੇ ਵਿੱਚ ਜ਼ਖਮੀ ਹੋਇਆ ਨੌਜਵਾਨ ਨੰਗਲ ਦੇ ਕਰੀਬੀ ਪਿੰਡ ਪਲਾਸੀ ਦਾ ਦੱਸਿਆ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਇਸ ਸੜਕ ਦੇ ਦੋਵੇਂ ਪਾਸੇ ਜੰਗਲੀ ਖੇਤਰ ਪੈਂਦਾ ਹੈ ਅਤੇ ਇਸ ਤੋਂ ਪਹਿਲਾਂ ਵੀ ਇਹਨਾਂ ਜੰਗਲੀ ਜਾਨਵਰਾਂ ਦੇ ਨਾਲ ਅਨੇਕਾਂ ਹੀ ਹਾਦਸੇ ਵਾਪਰ ਚੁੱਕੇ ਹਨ। ਸਥਾਨਕ ਲੋਕਾਂ ਵੱਲੋਂ ਲਗਾਤਾਰ ਸੜਕ ਦੇ ਦੋਵੇਂ ਪਾਸੇ ਫੈਂਸਿੰਗ ਲਗਾਉਣ ਦੀ ਮੰਗ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕਿਸੇ ਵੀ ਸੰਬੰਧਿਤ ਵਿਭਾਗ ਵੱਲੋਂ ਇਸ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਹਾਂਜੀ ਮੰਗੂ ਭਾਜੀ, ਇੱਕ ਤੁਸੀਂ accident ਕੇਸ ਆਪਣੀ ਗੱਡੀ 'ਚ ਲੈ ਕੇ ਆਏ ਆ, ਕਿਆ ਗੱਲਬਾਤ ਹੋਈ?
ਭਾਈ, ਮੈਂ ਮੋਜੋਵਾਲ ਜਾ ਰਿਹਾ ਸੀਗਾ ਆਪਣੀ ਦੁਕਾਨ ਤੇ, ਤੇ ਉੱਥੇ accident ਹੋਇਆ ਪਿਆ ਸੀਗਾ। ਫਿਰ ਨੀਲ ਗਾਂ 'ਚ ਵੱਜੇ ਸੀਗੇ, ਇਹਦੀ ਬੇਟੀ ਨਾਲ ਸੀਗੀ।
ਇਹ ਕਾਹਦੇ ਪਰ ਸੀਗੇ?
ਇਹ ਬਾਈਕ ਪਰ ਸੀਗੇ ਜੀ।
ਠੀਕ ਹੈ।
ਦੂਜੇ ਪਾਸੇ ਇਸ ਘਟਨਾ ਦਾ ਪਤਾ ਚੱਲਣ ਤੋਂ ਬਾਅਦ ਜੰਗਲੀ ਜੀਵ ਵਿਭਾਗ ਦੇ ਮੁਲਾਜ਼ਮ ਵੀ ਮੌਕੇ ਉੱਤੇ ਪਹੁੰਚੇ। ਗੱਲਬਾਤ ਕਰਦਿਆਂ ਜੰਗਲੀ ਜੀਵ ਵਿਭਾਗ ਦੇ ਬਲਾਕ ਅਫਸਰ ਸੁਖਬੀਰ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਕਰੀਬ ਡੇਢ ਸਾਲ ਦੇ ਸਾਂਭਰ ਦੇ ਬੱਚੇ ਨਾਲ ਵਾਪਰਿਆ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ ਅਤੇ ਹੁਣ ਉਸ ਨੂੰ ਰੋਪੜ ਵਿਖੇ ਲੈ ਜਾ ਕੇ ਇਸ ਦਾ ਪੋਸਟਮਾਰਟਮ ਕਰਕੇ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਹੈ ਭਾਜੀ ਅਮਜਦ ਹੈ, ਮੈਂ ਨੰਗਲ ਤੋਂ ਹੀ ਹਾਂ, ਇੱਥੋਂ ਹੀ।
ਭਾਜੀ। ਅੱਛਾ ਜੀ।
ਮੇਰਾ ਪਿੰਡ ਗੜੀ ਮਾਨਸਵਾਲ। ਮੈਂ ਇੱਦਾਂ ਹੀ ਕ੍ਰੋਸ ਕਰਕੇ ਜਾ ਰਿਹਾ ਤਾ ਮੋਜੋਵਾਲ ਰੋਡ ਤੇ, ਤੇ ਮੇਰੇ ਤੋਂ ਕ੍ਰੋਸ ਕਰਕੇ ਗਏ ਹੈ, ਤਕਰੀਬਨ ਦੋ ਚਾਰ ਦੋ ਤਿੰਨ ਮਿੰਟ ਅੱਗੇ ਨਿਕਲੇ ਸੀ ਜਦੋਂ ਛੋਟੀ ਗਾਈ ਇੱਕ ਵੱਜੀ ਹੈ ਬੈਨ, ਜਿਹਨੂੰ ਨੀਲ ਗਾਏ ਕਹਿੰਦੇ ਆ, ਤੇ ਬੜੇ ਭਿਆਨਕ accident ਹੋਇਆ ਉਸ ਵੇਲੇ। ਹਰ ਦਿਨ ਮਤਲਬ accident ਹੁੰਦੇ ਆ, ਮਤਲਬ ਕੋਈ ਤਾਂ ਕੋਈ ਵਿੱਚ ਵੱਜ ਕੇ ਕੋਈ ਤਾਂ ਕੋਈ ਘਾਇਲ ਹੁੰਦਾ ਹੈ, ਕੋਈ ਤਾਂ ਕੋਈ ਫੈਮਿਲੀ ਦਾ ਕੋਈ ਕੋਈ ਕੁਛ ਖੋ ਜਾਂਦਾ ਹੈ, ਕੋਈ ਕੋਈ ਕੁਛ ਖੋ ਜਾਂਦਾ ਹੈ। ਅਸੀਂ ਇਹ ਚਾਹੁੰਦੇ ਹਾਂ ਸਰਕਾਰ ਵੱਲੋਂ ਇਹਨੂੰ ਕੋਈ ਇੰਤਜ਼ਾਮ ਕੀਤਾ ਜਾਵੇ। ਇਸ ਰੋਡ 'ਤੇ ਬਹੁਤ ਜ਼ਿਆਦਾ accident ਹੁੰਦੇ ਆ। ਅਸੀਂ ਖੁਦ ਲੈ ਕੇ ਆਏ ਆ, ਬੜੀ ਕੰਡੀਸ਼ਨ ਦੇ ਹਿਸਾਬ ਨਾਲ ਬਹੁਤ ਕੰਡੀਸ਼ਨ ਖਰਾਬ ਸੀ ਇਹਨਾਂ ਨੂੰ, ਜਿਹੜੇ ਇਹਨਾਂ ਨੂੰ ਲੈ ਕੇ ਆਏ ਅਸੀਂ ਇੱਥੇ ਸਰ।
ਅੱਜ ਸੱਤ ਕੁ ਵਜੇ ਦੇ ਕਰੀਬ ਹੋਇਆ ਕਿ road accident. Sanjeev Kumar ਸੀਗਾ, ਬਿਆਲੀ ਸਾਲ ਉਮਰ, ਸਨ ਆਫ ਸ਼੍ਰੀ ਹਰੀ ਕ੍ਰਿਸ਼ਨ, ਪਲਾਸੀ ਪਿੰਡ ਦਾ ਰਹਿਣ ਵਾਲਾ ਸੀ ਤੇ ਮੌਜੋਵਾਲ ਹੋਇਆ ਜਿਹਨੇ accident. ਕਹਿੰਦੇ ਕਿ ਨੀਲ ਗਾਏ ਨਾਲ accident ਹੋਇਆ ਤੇ ਉਸ ਤੋਂ ਬਾਅਦ ਨਾਲ ਦੇ ਦੱਸਦੇ ਜਿਹੜੇ ਲੈ ਕੇ ਆਏ, ਕਹਿੰਦੇ ਬੈਲੈਂਸ ਹੋ ਗਿਆ ਇਹਦਾ ਬਾਈਕ ਤੇ ਫਿਰ ਸਿਰ ਤੇ ਸੱਟ ਵੱਜੀ ਤੇ ਬੰਦਾ ਆਇਆ ਉਦੋਂ ਆਲਮੋਸਟ ਬੇਹੋਸ਼ ਸੀਗਾ। ਉਸ ਤੋਂ ਬਾਅਦ ਉਸ ਨੂੰ ਫਸਟ ਏਡ ਦਿੱਤੀ, ਰੀਸੈਸੀਟੇਟ ਕੀਤਾ, ਆਕਸੀਜਨ ਲਗਾ ਲਗੂ ਕੇ ਅਸੀਂ ਚਲੋ ਕੌਨਸ਼ੀਅਸ ਕੀਤਾ ਤੇ ਇੱਕ ਸੌ ਅੱਠ ਬੁਲਾ ਕੇ ਫਿਰ ਉਸ ਨੂੰ ਅਸੀਂ ਪੀਜੀ ਚੰਡੀਗੜ੍ਹ ਫਰਦਰ ਮੈਨੇਜਮੈਂਟ ਲਈ ਭੇਜਿਆ ਤੇ ਸਿਰ ਤੇ ਜ਼ਿਆਦਾ ਸੱਟ ਸੀ ਕਾਫੀ ਹੈ ਨਾ, ਤੇ ਪੱਟੀ ਪੁੱਟੀ ਕਰਤੀ। ਬਾਕੀ ਇਹ ਅੱਗੇ ਸੀਟੀ ਸਕੈਨ ਵਗੈਰਾ ਹੋਏਗਾ, ਉੱਥੇ ਸੁਵਿਧਾ ਹੈਗੀ ਨਾਲ ਦੀ ਨਾਲ ਭੇਜਤਾ ਠੀਕ ਹੈ।
ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।